ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਪਿੰਡ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ ਹੈ। ਹਾਈਵੇ ਇਹਦੇ ਨੇੜੇ ਰਹਿ ਜਾਂਦਾ ਜਿਹੜਾ ਬਠਿੰਡੇ ਤੋਂ ਚੱਲਦਾ ਵਾਇਆ ਭੁੱਚੋ, ਅੱਗੇ ਰਾਮਪੁਰਾ ਹੋ ਕੇ ਬਰਨਾਲੇ ਨੂੰ ਲੰਘਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਕਾਫੀ ਟਾਈਮ ਜਿਹੜਾ ਉਹ ਪਹਿਲਾਂ ਤੋਂ ਗੱਲ ਬਾਈ ਨਾਲ ਹੁੰਦੀ ਰਹਿੰਦੀ ਸੀ, ਪਰ ਸਬੱਬ ਅੱਜ ਬਣਿਆ ਵੀਡੀਓ ਬਣਾਉਣ ਦਾ। ਅੱਜ ਲਗਭਗ ਜਿਹੜੇ ਨਗ ਹੈ ਉਹ ਤੁਹਾਨੂੰ 9 ਦੇ ਆਸ-ਪਾਸ ਵਿਖਾਊਂਗਾ ਤੇ ਇਹਨਾਂ ਚੋਂ 4 ਗਾਵਾਂ ਸੂਈਆਂ ਸਵਾਈਆਂ ਹੈ। ਕੁਦਰਤੀ ਹੁੰਦਾ ਵੀ ਚਾਰੇ ਜਿਹੜੀਆਂ ਗਾਵਾਂ ਸੂਈਆਂ ਸਵਾਈਆਂ, ਇਹਨਾਂ ਨਾਲ ਬੱਚੇ ਵੀ ਵੱਛੀਆਂ ਹੈ। ਦੋ ਜਰਸੀ ਪੱਖ ਦੀਆਂ, ਦੋ ਉਦੋਂ ਅੱਗੇ ਤੁਸੀਂ ਇਹ ਵਹਿੜਾਂ ਗਾਵਾਂ ਦੇਖ ਸਕਦੇ ਹੋ ਜਿਹੜੀਆਂ ਸੂਈਆਂ ਸਵਾਈਆਂ, ਉਦੋਂ ਅੱਗੇ 5 ਗੱਭਣ ਖੜੀਆਂ। ਸੋ ਬੇਨਤੀ ਹੈ ਵੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਦੇਖਣਾ ਸਮਝਣਾ ਤੁਸੀਂ ਹੈ। ਨੰਬਰ ਸਕਰੀਨ ਉੱਤੇ ਚੱਲਣਗੇ। ਸੂਈਆਂ ਸਵਾਈਆਂ ਵਹਿੜਾਂ ਨੂੰ ਭਾਵੇਂ ਚੋ ਕੇ ਦੇਖ ਲਿਓ, ਗੱਭਣਾਂ ਦੇ ਥਣ ਪਾਸ ਹੋ ਜਾਂਦੇ ਹੁੰਦੇ ਆ। ਸੋ ਆਓ ਸ਼ੁਰੂਆਤ ਕਰਦੇ ਹਾਂ ਇੱਕ ਪਹਿਲੇ ਨੰਬਰ ਤੇ ਬਹੁਤ ਸੋਹਣੇ ਰੰਗ ਰੂਪ ਦੀ ਜਰਸੀ ਗਾਂ, ਇਸੇ ਤੋਂ ਵੀਡੀਓ ਦੀ, ਉਦੋਂ ਬਾਅਦ ਦੂਜੇ ਨਗ ਦਿਖਾਊਂਗਾ, ਰੇਟ ਵੀਡੀਓ 'ਚ ਹੀ ਹੋਣਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜਸਵਿੰਦਰ ਬਾਈ, ਕਿੰਨਾ ਟਾਈਮ ਹੋ ਗਿਆ ਵਪਾਰ ਕਰਦਿਆਂ ਨੂੰ?
ਵਪਾਰ ਕਰਦਿਆਂ ਨੂੰ ਲਗਭਗ ਜੀ ਆਪਾਂ ਲੱਗੇ ਸੀ 2008 ਦੇ ਵਿੱਚ ਜੀ।
ਠੀਕ ਹੈ।
ਬਜ਼ੁਰਗ ਹੀ ਤੋਂ ਲੈ ਕੇ ਕਰਦੇ ਆ ਰਹੇ ਹਾਂ।
2008 ਤੋਂ ਅੱਜ ਜਾਣੀ 16-17 ਸਾਲ ਹੋ ਗਏ ਵਪਾਰ ਕਰਦਿਆਂ ਨੂੰ।
ਹਾਂਜੀ ਹਾਂ।
ਗਾਵਾਂ ਹੀ ਆਉਂਦੀਆਂ ਕਿ ਮੱਝ ਵੀ ਆ ਜਾਂਦੀ?
ਲਗਭਗ ਜ਼ਿਆਦਾਤਰ ਗਾਵਾਂ ਹੀ ਰਹਿੰਦੀਆਂ ਜੀ, ਮੱਝਾਂ ਊਂ ਜਿਹੜੀ ਕੋਈ ਮਨ ਨੂੰ ਚੰਗੀ ਲੱਗੇ ਦੋ ਚਾਰ ਮੱਝਾਂ ਊਂ ਮਿਲ ਜਾਣਗੀਆਂ ਆਪਣੇ ਕੋਲੋਂ।
ਜਾਣੀ ਲੈ ਆਉਣੇ ਆ ਮਹੀਨੇ 'ਚ 2, 4, 5 ਮੱਝਾਂ ਜਿਹੜੀਆਂ ਉਹ ਵੀ ਮਿਲ ਜਾਣਗੀਆਂ, ਪਰ ਜ਼ਿਆਦਾ ਗਾਵਾਂ ਹੀ ਆ।
ਹਾਂਜੀ ਹਾਂ। ਜ਼ਿਆਦਾਤਰ ਗਾਵਾਂ ਦਾ ਹਰ ਵਕਤ 15 ਦੇ ਏਟੇ ਪੇਟੇ ਆਪਣੇ ਕੋਲੇ ਮਿਲ ਜਾਂਦੀਆਂ ਨੇ।
ਠੀਕ ਹੈ। ਪਹਿਲੇ ਨੰਬਰ ਤੇ ਜਰਸੀ ਖੜੀ ਹੈ ਬਾਈ, ਕਿੰਨਵਾਂ ਸੂਆ ਸੂਈ ਹੈ?
ਵੀਰੇ ਦੂਸਰਾ ਸੂਆ ਸੂਈ ਹੈ ਜੀ। ਸੂਈ ਨੂੰ ਅੱਜ ਇਹਨੂੰ ਤੀਸਰਾ ਦਿਨ ਹੈ ਜੀ। ਹੁਣ ਮੰਨ ਕੇ ਚਲੋ ਵੀ 15 ਕਿਲੋ ਬੋਲੇ ਤੋਂ ਸਟਾਰਟ ਆ ਖਾਲੀ ਹੁੰਦੀ।
ਬੱਚਾ ਵੱਛੀ ਹੈ ਨਾਲ?
ਬੱਚਾ ਵੱਛੀ ਦਿੱਤੀ ਹੈ ਜੀ ਇਹਨੇ।
ਠੀਕ ਹੈ।
ਜਰਸੀ ਦੇ ਪੱਖ ਦੇ ਵਿੱਚ ਹੈ ਜੀ, ਕੈਮਰਾ ਮਰਵਾਉਣਾ ਤਾਂ ਮਰਵਾ ਵੀ ਸਕਦੇ।
ਹਾਂ, ਉਹ ਦਿਖਾ ਦਿਆਂਗੇ। ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹ 85,000 ਰੁਪਏ ਦੀ ਵੱਛੀ ਦੇ ਦਾਂਗੇ ਜੀ ਆਪਾਂ, ਤੇ ਮਾਣ ਤਾਨ ਕਰ ਦਾਂਗੇ ਵਿੱਚੋਂ।
ਠੀਕ ਹੈ।
ਥਣ ਹੱਥੀਂ ਚਵਾਈ ਵਾਲਾ ਤੇ ਫਿਟਿੰਗ ਵਾਲਾ ਲੇਵਾ ਲੱਗਿਆ ਜੀ।
ਠੀਕ ਹੈ ਦੋਸਤੋ, ਸੋਹਣਾ ਹਵਾਨਾ, ਹੱਥੀਂ ਚਵਾਈ ਵਾਲਾ ਥਣ, ਜਰਸੀ ਨਸਲ।
ਠੰਡੀ ਸੀਲ ਬਹੁਤ ਹੈ ਜੀ।
ਪਹਿਲੇ ਨੰਬਰ ਵਾਲੀ ਵੱਛੀ ਹੈ ਬਈ ਇਹਦੀ।
ਹਾਂ, ਇੱਕ ਨੰਬਰ ਤੇ ਵੱਛੀ ਖੜੀ ਹੈ ਜੀ ਇਹਦੀ।
ਸੋ ਦੋਸਤੋ ਇਹ ਵੱਛੀ ਇਹਦੇ ਨਾਲ ਪਿਓਰ ਜਰਸੀ ਵੱਛੀ, ਛੋਟੇ ਕੰਨ ਦੀ।
ਵੱਛੀ ਬਹੁਤ ਕੁਆਲਿਟੀ ਵਾਲੀ ਹੈ ਜੀ।
85,000 ਚ ਇਹ ਜਰਸੀ ਮਿਲ ਜਾਣੀ ਹੈ ਜਿਹਨੂੰ ਪਸੰਦ ਆਉਂਦੀ। ਸੂਈ ਸਵਾਈ, 15 ਲੀਟਰ ਬੌਲੇ ਤੋਂ ਸ਼ੁਰੂਆਤ ਹੈ। ਸੋਹਣਾ ਢਾਂਚਾ ਹੈ, ਹਵਾਨੇ ਦੀ ਕੁਆਲਿਟੀ ਚੰਗੀ ਹੈ, ਜਰਸੀ ਦਾ ਸ਼ੌਂਕ ਪੂਰਾ ਕਰੂਗੀ। ਬਾਕੀ ਜਿਹੜਾ ਬੱਚਾ ਉਹ ਵੀ ਵੱਛੀ ਆ ਗਈ ਨਾਲ, ਤਾਂ ਦੋ ਨਗ ਹੋ ਜਾਣਗੇ। ਲਿਆਓ ਉਰੇ।
ਕਲਰ ਦੀ ਸ਼ਾਈਨਿੰਗ ਵਗੈਰਾ ਬਹੁਤ ਚੰਗੀ ਹੈ ਜੀ।
ਸੋ ਚਮਕ ਦੋਸਤੋ ਤੁਸੀਂ ਦੇਖ ਸਕਦੇ ਹੋ, ਥਣ ਬਿੱਥੀ ਤੇ ਹੈ, ਦੇਖੋ ਇਹਦਾ ਸਟਰਕਚਰ। ਇਹ 85,000 ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਣਾ ਹੁੰਦਾ ਥੋੜਾ ਬਹੁਤ। ਤੁਸੀਂ ਆ ਕੇ ਪਸ਼ੂ ਦੇਖੋ, ਪਸੰਦ ਕਰੋ ਤੇ ਫੇਰ ਸੌਦੇ ਕਰੋ। ਪਹਿਲੇ ਨੰਬਰ ਤੇ ਜਰਸੀ, ਇਹਦੇ ਨਾਲ ਇੱਕ ਹੋਰ ਜਰਸੀ ਪੱਖ 'ਚ ਹੀ ਮੰਨਾਂਗੇ, ਥੋੜਾ ਕ੍ਰਾਸ ਹੈ। ਜਿਹੜੀ ਬਈ 2 ਨੰਬਰ ਤੇ ਵੈੜ ਹੈ।
ਜਗਜੀਤ ਵੀਰੇ, ਇਹ ਵੀ ਦੂਸਰਾ ਸੂਆ ਸੂਈ ਹੈ ਜੀ। ਇਹਨੂੰ ਅੱਜ ਵੀ ਚੌਥਾ ਦਿਨ ਆ ਸੂਈ ਨੂੰ।
ਠੀਕ ਹੈ।
ਤੇ ਹੁਣ ਇਹਦੇ ਥੱਲੇ 12-13 ਕਿਲੋ ਬੋਲਾ ਤਿਆਰ ਹੈ ਜੀ।
ਠੀਕ ਹੈ।
ਤੇ ਮੰਨ ਕੇ ਚਲੋ ਵੀ 17-18 ਕਿਲੋ ਦੁੱਧ ਪਹਿਲਣ ਦਾ ਦਿੱਤਾ ਹੋਇਆ ਜੀ।
ਅੱਛਾ, ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਇਹ 62,000 ਰੁਪਏ ਦੀ ਦੇ ਦਾਂਗੇ ਜੀ। ਸਿਰਫ ਜਰਸੀ ਦੇ, ਜ਼ਿਆਦਾਤਰ ਜਰਸੀ ਨੂੰ ਕਹਿ ਸਕਦੇ ਹਾਂ ਆਪਾਂ, ਤੇ ਸਾਹੀਵਾਲ ਦੇ ਨਾਲ ਕ੍ਰਾਸ ਹੈ ਜੀ।
ਠੀਕ ਹੈ, ਤੋਰ ਦਈਏ ਬਾਈ।
ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ। ਸੋ ਦੋਸਤੋ ਠੰਡੀ ਸੀਲ, 12-13 ਕਿਲੋ ਇਹਦੇ ਥੱਲੇ ਵੀ ਦੁੱਧ ਹੈਗਾ। ਜਰਸੀ ਪੱਖ ਹੀ ਮੰਨਾਂਗੇ, ਨਾਲ ਹੈ ਤਾਂ ਕ੍ਰਾਸ, ਪਰ ਰੰਗ ਰੂਪ ਜਰਸੀ ਵਾਲਾ। ਬੱਚੇ ਜਰਸੀ ਦੇ ਵਧੀਆ ਪਾ ਦੂਗੀ। ਥੋੜੀਆਂ ਜਿਹੜੀਆਂ ਕ੍ਰਾਸ ਬਰੀਡ ਗਾਵਾਂ ਆ ਜਾਂਦੀਆਂ, ਇਹਨਾਂ ਦੇ ਹਵਾਨੇ ਅਗਲੇ ਪਾਸੇ ਦੀ ਜ਼ਿਆਦਾ ਚੰਗੇ ਦਿਸਦੇ ਹੁੰਦੇ ਆ, ਉਸੇ ਤਰ੍ਹਾਂ ਹੀ ਇਹਦਾ ਹਵਾਨਾ ਦਿਸੂਗਾ। ਦੁੱਧ ਸੰਘਣਾ ਰਹਿਣਾ ਗਰਮੀ ਦੀ ਰੁੱਤ 'ਚ।
ਥਣ ਬਹੁਤ ਹੈ ਜੀ ਚੰਗਾ, ਹੱਥੀ ਚਵਾਈ ਵਾਲਾ ਥਣ ਹੈ ਜੀ।
ਸਹੀ ਹੈ। ਸੋ ਹਵਾਨਾ ਥਣ ਹੁਣ ਤੁਸੀਂ ਦੇਖ ਲਓ, ਇਸੇ ਤਰ੍ਹਾਂ ਪਰਲੇ ਪਾਸਿਓਂ ਦਿਸਦਾ। ਸੋ ਚੰਗਾ ਥਣ ਹਵਾਨਾ ਹੈ। ਦੁੱਧ ਵੀ ਗਰਮੀ ਘੱਟ ਬਣਾਉਂਦੀਆਂ, ਇਹ ਸੋਹਣਾ ਦਿੰਦੀਆਂ ਰਹਿਣਗੀਆਂ। ਤੁਸੀਂ ਇਹਨੂੰ ਦੇਖ ਸਕਦੇ ਹੋ ਜਿਹਨੇ ਥੋੜਾ ਕ੍ਰਾਸ ਬਰੀਡ ਗਾਂ ਦਾ ਦੁੱਧ ਪੀਣਾ, ਕਿਉਂਕਿ ਸੰਘਣਾ ਰਹਿੰਦਾ ਹੈ। ਥਣ ਬਹੁਤ ਸੋਹਣੇ ਆ, ਇਧਰੋਂ ਤੁਸੀਂ ਇਹਦੇ ਦੇਖ ਸਕਦੇ ਹੋ। ਇਹਦਾ ਬੱਚਾ ਬਾਈ ਸਹੀ, ਠੀਕ ਹੈ।
ਫੈਟ ਵਾਲਾ ਦੁੱਧ ਪਾਊ ਜੀ।
ਇਹਦਾ ਦੁੱਧ ਬੱਚਾ ਕਿਹੜਾ ਬਈ ਉਹਨਾਂ ਚ?
ਇਹਨੇ ਵੀ ਵੱਛੀ ਨੂੰ ਜਨਮ ਦਿੱਤਾ, ਉਹ ਬਲੈਕ ਕਲਰ ਦੇ ਵਿੱਚ ਇਹਨੇ ਜਰਸੀ ਦੀ ਵੱਛੀ ਦਿੱਤੀ ਹੈ ਜੀ, ਜਰਸੀ।
2 ਨੰਬਰ ਤੇ। ਸੋ ਦੋਸਤੋ ਨਰੋਈ ਵੱਛੀ ਹੈ, ਜਰੂਰ ਵੇਖਿਓ, ਚੰਗੇ weight ਵਾਲੀ ਗਾਂ ਬਣੂਗੀ।
ਹਾਂਜੀ ਹਾਂ।
ਇਹ ਤੁਸੀਂ ਵੱਛੀ ਦੇਖ ਸਕਦੇ ਹੋ, ਇਸ ਗਾਂ ਦੀ ਹੈ। ਇਹਦੋਂ ਅੱਗੇ 3 ਨੰਬਰ ਤੇ ਇਹ ਵੀ ਜਰਸੀ ਦੇ ਨਾਲ ਹੀ ਕ੍ਰਾਸ ਹੈ।
ਹਾਂਜੀ ਵੀਰ ਜੀ, ਇਹ ਵੀ ਆਪਣਾ ਜਰਸੀ ਦੇ ਨਾਲ ਕ੍ਰਾਸ ਮੰਨ ਲਓ, ਚਾਹੇ HF ਨਾਲ ਮੰਨ ਲਓ, ਜਿਵੇਂ ਵੀ ਅੱਗੇ ਵਾਲੇ ਨੂੰ ਦੇਖਣ ਨੂੰ ਲੱਗੇ ਉਵੇਂ ਮੰਨ ਲੇ।
ਠੀਕ ਹੈ। ਕਿੰਨਵਾਂ ਸੂਆ, ਕਦੋਂ ਦੀ ਸੂਈ?
ਇਹ ਦੂਸਰਾ ਸੂਆ ਸੂਈ ਹੈ ਜੀ, ਇਹ ਰਾਤ ਦੀ ਸੂਈ ਆ।
ਰਾਤ ਹੀ ਸੂਈ ਹੈ। ਇਹਨੇ ਵੀ ਵੱਛੀ ਦਿੱਤੀ ਹੈ ਬਾਈ?
ਹਾਂਜੀ ਹਾਂ। ਇਹਨੇ ਵੀ ਵੱਛੀ ਨੂੰ, ਜਰਸੀ ਦੀ ਵੱਛੀ ਨੂੰ ਜਨਮ ਦਿੱਤਾ ਗੋਲਡਨ ਕਲਰ ਦੇ ਵਿੱਚ।
ਠੀਕ ਹੈ। ਕੀ ਡਿਮਾਂਡ ਰਹਿਣੀ ਬਾਈ?
ਡਿਮਾਂਡ ਇਹਦੀ ਜੀ 78,000 ਰੁਪਏ ਦੀ ਦੇ ਦਾਂਗੇ ਜੀ ਇਹ ਆਪਾਂ।
78, 2 ਘੱਟ 80 ਤੋਂ ਖੋਲ ਨਹੀਂ ਬਾਈ।
ਹਾਂਜੀ ਹਾਂ, 2 ਘੱਟ 80 ਜੀ।
ਦੋਸਤੋ ਰਾਤ ਹੀ ਸੂਈ ਹੈ ਹਜੇ, 2 ਘੱਟ 80, 78,000 ਰੇਟ ਹੈ। ਬਰਾਊਨ ਕਲਰ ਦੇ ਵਿੱਚ ਇਹਨੇ ਜਰਸੀ ਵੱਛੀ ਨੂੰ ਜਨਮ ਦਿੱਤਾ ਹੈ।
ਇਹ ਪਲੂਣ ਖੀਰੀ ਸੂਈ ਸੀਗੀ ਜੀ, ਹੁਣ ਓਰੀਜਨਲ ਚਾਰ ਦੰਦ ਆ, ਕੋਈ ਮਰਜ਼ੀ ਪੱਟ ਕੇ ਆ ਕੇ ਲੈ ਜੇ ਜੀ ਆਪਣੇ ਕੋਲ।
ਠੀਕ ਹੈ। ਸੋ ਦੋਸਤੋ ਪਹਿਲਾ ਸੂਆ ਖੀਰੀ ਸੂਈ ਸੀ, ਦੂਜਾ ਸੂਆ ਚਾਰ ਦੰਦ ਸੂਪੀ ਹੈ। ਸੋਹਣਾ ਢਾਂਚਾ ਇਹਦਾ ਵੀ, ਹਵਾਨਾ ਵੀ ਫਿਟਿੰਗ ਵਾਲਾ ਹੈ। ਇਹ ਜਦੋਂ ਭਲੂਣ ਲੱਥੂਗੀ ਹਵਾਨੇ ਤੋਂ ਉਦੋਂ ਕੁਆਲਿਟੀ ਜ਼ਿਆਦਾ ਸੋਹਣੀ ਨਜ਼ਰ ਆਊਗੀ ਤੁਹਾਨੂੰ।
ਆਪਣੇ ਕੋਲੇ ਗੱਬਣ ਦੀ ਵੀਡੀਓ ਬਣੀ ਹੋਈ ਜੀ, ਬਹੁਤ ਚੰਗਾ ਹੱਥੀਂ ਚਵਾਈ ਵਾਲਾ ਥਣ ਕੱਢੂ ਜੀ।
ਠੀਕ ਹੈ।
ਹਾਂ, ਹੁਣ ਤਾਂ ਥੋੜਾ ਜਿਹਾ ਮਿੱਠਾ ਮੁੱਠਾ ਪਾਇਆ ਕਰਕੇ ਭਲਾ ਪਾ ਜਾਂਦਾ ਡੰਗਰ।
ਸੋ ਸਟਰਕਚਰ ਤੁਸੀਂ ਦੇਖ ਲਓ। ਠੀਕ ਹੈ। ਸੋਹਣੀ ਵੈੜ ਹੈ 78,000 ਚ ਵੱਛੀ ਵਾਲੀ। ਵੱਛੀ ਇਹਦੀ ਦਿਖਾਊਂਗਾ ਜ਼ਰੂਰ, ਕਿਉਂਕਿ ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ।
ਵੱਛੀ ਵਾਲੀ ਗਾਂ ਮੈਂ ਪਹਿਲਾਂ ਵੀ ਵੀਡੀਓ 'ਚ ਕਹਿਣਾ ਹੁੰਦਾ ਵੀ ਥੋੜੇ ਬਹੁਤੀ ਪੇਮੈਂਟ ਵੱਧ ਵੀ ਇਨਵੈਸਟ ਹੁੰਦੀ ਕਰ ਲਿਆ ਕਰੋ, ਕਿਉਂਕਿ ਬੱਚੇ ਨੂੰ ਦੁੱਧ ਪਿਆਉਣਾ ਪੈਂਦਾ, ਭਾਵੇਂ ਉਹ ਵੱਛਾ ਹੈ ਚਾਹੇ ਵੱਛੀ ਹੈ। ਤੇ ਜੇ ਵੱਛੀ ਹੋਵੇ ਤਾਂ ਗਾਂ ਨਗ ਵਾਧੇ ਵਾਲਾ ਹੋ ਜਾਂਦਾ। 3 ਨੰਬਰ ਤੇ ਵੱਛੀ ਜਿਹੜੀ ਇਸ ਗਾਂ ਦੀ ਹੈ, ਜਿਹੜੀ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਤੋਂ ਬਾਅਦ ਚ ਇੱਕ ਹੋਰ ਸੂਈ ਸਵਾਈ ਗਾਂ ਤੁਹਾਨੂੰ ਦਿਖਾਊਂਗਾ। ਬਾਈ ਇਹਦੀ ਕੀ ਡਿਟੇਲ ਹੈ?
ਬਾਈ ਜੀ ਤੀਸਰਾ ਸੂਆ ਸੂਈ ਹੈ ਜੀ। ਤੇ ਪਲੂਣ ਦਾ 23-24 ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ, 20 ਪਲੱਸ ਬੜੇ ਆਰਾਮਦਾਰੀ ਦੇ ਨਾਲ ਚੱਲੀ ਹੋਈ ਆ।
ਠੀਕ ਹੈ, ਹੁਣ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀ ਇੱਕ ਰਾਤ ਦੀ ਸੂਈ ਹੈ ਜੀ।
ਰਾਤ ਹੀ ਸੂਈ ਹੈ।
ਹਾਂਜੀ ਹਾਂ।
ਕੀ ਰੇਟ ਰਹੂਗਾ ਬਾਈ?
ਹਾਂਜੀ, ਰੇਟ ਇਹਦਾ ਮੰਨ ਕੇ ਚੱਲੋ ਜੀ 62,000 ਰੁਪਏ ਦੀ ਸਿਰਫ ਇਹ ਦੇਣੀ ਹੈ ਜੀ।
ਰੇਟ ਇਹਦਾ? ਠੀਕ ਹੈ, 62,000 ਦੀ।
ਹਾਂਜੀ ਹਾਂ।
ਠੀਕ ਹੈ ਦੋਸਤੋ, ਇਹਦੀ ਵੀ ਵੱਛੀ ਜਿਹੜੀ ਉਹ ਬੈਠੀ ਹੈ, ਇਹ ਇਹਦੀ ਵੱਛੀ ਹੈ। ਸੋ ਚਾਰ ਗਾਵਾਂ ਸੀ ਜਿਹੜੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। 62,000 ਦੀ ਮਿਲੂਗੀ ਦੋਸਤੋ ਇਹ। ਢਾਂਚਾ ਇਹਦਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਲਓ।
ਥਣ ਥੁਣ ਬਹੁਤ ਚੰਗਾ ਲੱਗਿਆ ਜੀ, ਇਹਦੇ ਵੀ ਹੱਥੀਂ ਚਵਾਈ ਵਾਲਾ ਐਨ ਬਹੁਤ ਚੰਗਾ ਚੋਣ ਪੈਂਦਾ ਜੀ।
ਠੀਕ ਹੈ, ਥਣ ਚੰਗਾ ਦੋਸਤੋ। ਬਾਕੀ ਸਟਰਕਚਰ ਵੀਡੀਓ 'ਚੋਂ ਜੱਜਮੈਂਟ ਤੁਸੀਂ ਬਖੂਬੀ ਕਰ ਸਕਦੇ ਹੋ ਪ੍ਰੋਪਰ ਤੁਸੀਂ ਇਹਨੂੰ ਦੇਖ ਕੇ। ਸੋ ਰਾਤ ਹੀ ਸੂਈ ਹੈ ਹਜੇ, ਗਾਂ ਦੁੱਧ ਤੇ ਚੱਲੂਗੀ, ਹਵਾਨਾ ਸੋਹਣਾ।
ਸਵੇਰੇ ਦਾ ਆਪਾਂ 5 ਤੋਂ 6 ਕਿਲੋ ਬੋਲਾ ਕੱਢਿਆ ਵਾ ਜੀ।
ਠੀਕ ਹੈ, ਓਕੇ, 5 ਤੋਂ 6 ਕਿਲੋ ਬੋਲਾ ਬਾਈ ਕਹਿੰਦਾ ਇਹਦਾ ਚੋਇਆ ਹੋਇਆ।
ਹਾਂ,
ਸੋ ਇਹ ਵੀ ਗਾਂ ਫੋਰ ਸੇਲ ਹੈ। ਇਹ ਚਾਰ ਗਾਵਾਂ ਸੀ ਜਿਹੜੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਸੀ, ਚਾਰੇ ਦਿਖਾ ਚੁੱਕੇ ਹਾਂ, ਰੇਟ ਦੱਸਦੇ ਆ। ਕੁਛ ਕੱਚੀਆਂ ਜਾਂ ਸੂਣ ਦੇ ਨੇੜ ਆਉਂਦੀਆਂ ਗਾਵਾਂ ਖੜੀਆਂ ਗੱਭਣ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਈ ਕੀ ਡਿਟੇਲ ਹੈ ਇਸ ਗਾਂ ਦੀ?
ਜਗਜੀਤ ਵੀਰੇ ਪੰਜਵਾਂ ਨੰਬਰ ਗਾਂ, ਇਹਦੇ ਹਜੇ 10 ਦਿਨ ਬਾਕੀ ਪਏ ਆ ਜੀ।
ਠੀਕ ਹੈ।
ਪਲੂਣ ਦਾ 27-28 ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਦਿੱਤਾ ਹੋਇਆ ਜੀ।
ਠੀਕ ਹੈ, ਕੀ ਰੇਟ ਰਹੂਗਾ ਬਾਈ?
ਤੇ ਰੇਟ ਇਹ ਆਪਾਂ ਦੇ ਦਾਂਗੇ ਜੀ 90,000 ਰੁਪਏ ਦੀ ਵੈੜ ਦੇ ਦਾਂਗੇ ਜੀ। ਮੁੱਲ ਕਰਨ ਨੂੰ ਕੋਈ ਇੱਕ 5 ਕਰਾ ਲੇ, 10 ਕਰਾ ਲੇ।
ਇੱਥੇ ਹੀ ਖਿਲਾ ਕੇ ਦਿਖਾ ਦਈਏ। ਠੀਕ ਹੈ, 90,000 ਦੀ ਦੱਸੋ ਇਹ।
ਹਾਂ, ਹਜੇ ਪਲਾਈਆਂ ਪਲੂਈਆਂ ਬਹੁਤ ਪਈਆਂ ਜੀ ਲੇਵੇ ਚ, ਕਹਿਣ ਨੂੰ ਤਾਂ ਚਾਹੇ ਕੋਈ ਬੰਦਾ 30 ਕਿਲੋ ਕਹਾ ਲੇ, ਪਰ 25 ਪਲੱਸ ਬੜੇ ਆਰਾਮਦਾਰੀ ਨਾਲ ਦੁੱਧ ਦੇ ਦੂ, ਕਿਉਂਕਿ ਮੌਸਮ ਚਲੋ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਸਹੀ ਹੈ। ਸੋ 25 ਪਲੱਸ ਦੋਸਤੋ, ਗਰਮੀ ਦੀ ਰੁੱਤ ਨੂੰ ਦੇਖ ਕੇ ਵੀ ਬਾਈ ਕਹਿੰਦਾ ਵੀ ਇਹ ਦੁੱਧ ਪਾ ਦੂਗੀ। ਗੱਭਣ ਹੈ ਹਜੇ 10 ਦਿਨ ਲੈਂਦੀ ਹੈ, ਹਵਾਨੇ 'ਚ ਢਿੱਲ ਫੁੱਲ ਪਈ ਹੈ, ਹਵਾਨਾ ਸੋਹਣਾ ਹੈ।
ਤਿਆਰੀ ਤੁਰੀ ਬਹੁਤ ਸੋਹਣੀ ਕਰਦੀ ਹੈ ਜੀ, ਆਪਾਂ ਨੂੰ ਬੰਦਿਆਂ ਨੇ ਵੀਡੀਓ ਦਿਖਾਈ ਸੀ ਪਿਛਲੀ ਵਾਰ ਤਿਆਰ ਹੋਈ ਦੀ।
ਠੀਕ ਹੈ, ਸੰਭੀ ਚੰਗੀ ਹੈ। ਬਾਕੀ ਸਟਰਕਚਰ ਹੁਣ ਤੁਸੀਂ ਇਹਦਾ ਵੀਡੀਓ 'ਚ ਦੇਖ ਹੀ ਲੈਣਾ। ਲਿਆ ਬਾਈ।
ਚੰਗਾ ਵਜਨ ਵਜੂਦ ਆ ਜੀ ਸਰੀਰ ਦੇ ਵਿੱਚ, ਹਾਈਟ ਵੀ ਬਹੁਤ ਚੰਗੀ ਹੈ ਜੀ।
ਸੋ ਇਹ 90,000 ਦੀ ਮਿਲੂਗੀ। ਗੱਭਣ ਗਾਂ, ਸੂਣ ਚ ਹਜੇ ਦਿਨ ਇਹਨੇ ਲੈ ਜਾਣੇ ਆ। ਇਹ ਤੋਂ ਅੱਗੇ ਬਾਈ 6 ਨੰਬਰ ਤੇ।
ਜਗਜੀਤ ਵੀਰੇ ਇਹ ਵੀ ਹਫ਼ਤਾ ਦੇ ਲਗਭਗ ਲੈਂਦੀ ਹੈ ਜੀ ਵੈੜ।
ਠੀਕ ਹੈ,
ਇਹਦਾ ਵੀ ਦੁੱਧ 25 ਕਿਲੋ ਕੰਡੇ ਵਾਲਾ ਦਿੱਤਾ ਹੋਇਆ ਜੀ।
ਰੇਟ ਕੀ ਰਹਿਣਾ ਬਾਈ?
ਰੇਟ ਇਹ ਆਪਾਂ ਜੀ 88,000 ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ,
1000 ਹੋਰ ਛੱਡ ਦਾਂਗੇ, 87,000 ਰੁਪਏ ਦੀ ਵੈੜ ਦੇ ਦਾਂਗੇ ਜੀ ਪੂਰੇ।
ਖੋਲ ਦੇ ਬਾਈ।
ਹਾਂਜੀ।
87,000 ਦੀ ਦੋਸਤੋ ਇਹ ਡਿਮਾਂਡ 87,000 ਹੈ। ਆਓ ਜਿਹੜਾ ਭਰਾ ਖਰੀਦਣਾ ਚਾਹੁੰਦਾ ਤਸੱਲੀ ਕਰੋ, ਵੇਖੋ, ਪਰਖੋ ਤੇ ਫਿਰ ਮਾਨਤਾਨ ਹੋਰ ਵੀ ਹੋ ਜਾਂਦਾ ਹੁੰਦਾ। ਸੌਦੇ ਕਰਨ ਤੇ ਹੈ, ਚੀਜ਼ ਪਸੰਦ ਹੋਣੀ ਚਾਹੀਦੀ ਹੈ, ਫਿਰ ਸੌਦੇ ਵੀ ਹੁੰਦੇ ਆ।
ਹਰ ਰੋਜ਼ ਪਸ਼ੂ ਵਿਕਰੀ ਵਾਲੇ ਹੁੰਦੇ ਆ ਇਹਨਾਂ ਕੋਲ ਵੀ, ਕਿਉਂਕਿ ਜਦੋਂ ਦੇ ਇਸ ਫੀਲਡ 'ਚ ਆਏ ਆ ਤਾਂ ਬਹੁਤ ਭਰਾ ਜਿਹੜੇ ਚੰਗਾ ਵਪਾਰ ਕਰਦੇ ਆ, ਉਹਨਾਂ ਦਾ ਨਾਮ ਬਣਿਆ ਹੋਇਆ, ਉਹਨਾਂ 'ਚ ਇਹ ਵੀਰ ਵੀ ਹੈ। ਹਾਲਾਂਕਿ ਸਬੱਬ ਅੱਜ ਹੀ ਬਣਿਆ ਵੀਡੀਓ ਬਣਾਉਣ ਦਾ।
ਬਹੁਤ ਚੰਗੀ ਝੋਲੀ ਝਾਲੀ ਖੋਲਣੀ ਹੈ ਜੀ, ਨਾੜਾਂ ਵਗੈਰਾ ਲੇਵੇ ਦੇ ਉੱਤੇ ਬਹੁਤ ਦੀਂਦੀਆਂ ਨੇ ਜੀ।
ਸੋ ਇਸ ਸਾਈਡ ਤੋਂ ਤੁਸੀਂ ਫੇਰ ਹਵਾਨਾ ਅਗਾੜੀ ਪਿਛਾੜੀ ਦੇਖ ਸਕਦੇ ਹੋ।
ਐਨ ਫਿਟਿੰਗ ਵਾਲਾ ਲੇਵਾ ਲੈ ਕੇ ਸੂਣਾ ਇਹਨੇ ਜਿੱਦੇ ਸੂਣਾ।
ਠੀਕ ਹੈ, 87,000 ਦੀ ਦੋਸਤੋ ਇਹ ਗਾਂ ਮਿਲ ਜਾਣੀ। ਇਹ ਤੋਂ ਅੱਗੇ ਬਾਈ ਜਿਹੜੀ ਗਾਂ?
ਇਹ ਵੀ ਵੀਰੇ ਦੂਸਰਾ ਸੂਆ ਸੂ ਰਹੀ ਹੈ ਜੀ। ਪਲੂਣ ਦਾ 17-18 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ, ਕੀ ਰੇਟ ਰਹੂ ਬਾਈ?
ਇਹਦਾ 72,000 ਰੁਪਇਆ ਲਵਾਂਗੇ ਜੀ ਆਪਾਂ।
72,000।
ਹਾਂਜੀ ਹਾਂ।
ਇਸੇ ਖੜੀ ਦਿਖਾ ਦਈਏ।
ਇਹ ਖੜੀ ਦਿਖਾ ਦਨੇ ਜੀ, ਇਹ ਵੀ ਹਜੇ ਨਰਮ ਆ ਜੀ ਹਫਤੇ ਦੀ, ਤੇ ਠੰਡੀ ਸੀਲ ਬਰਫ਼ ਵਰਗੀ, ਮੁੱਠੀ ਵਾਲਾ ਹੱਥੀਂ ਚਵਾਈ ਵਾਲਾ ਥਣ ਲੱਗਿਆ ਜੀ।
ਸੋ ਸੋਹਣਾ ਥਣ ਆ ਦੱਸੋ, ਢਾਂਚਾ ਤੁਸੀਂ
ਬਹੁਤ ਸੋਹਣੀ ਝੋਲੀ ਤਿਆਰ ਕਰੂ ਜੀ, ਪਲਾਈਆਂ ਪਲੂਈਆਂ ਬਹੁਤ ਪਈਆਂ ਲੇਵੇ ਦੇ ਵਿੱਚ।
ਹਵਾਨਾ ਇਹਦਾ ਵੀ ਦੇਖ ਸਕਦੇ ਹੋ। ਠੀਕ ਹੈ ਬਾਈ, ਤੋ ਇਹ ਵੈੜ, ਇਹ ਤੋਂ ਅੱਗੇ ਇੱਕ ਹੋਰ ਗਾਂ।
ਇਦੂੰ ਅੱਗੇ ਜੀ ਇਹ ਜੋੜਾ ਆਪਾਂ ਇੱਕੋ ਫਾਰਮ ਦੇ ਵਿੱਚੋਂ ਲਿਆ ਜੀ। ਮੰਨ ਕੇ ਚਲੋ 20-25 ਗਾਵਾਂ ਦਾ ਫਾਰਮ ਸੀਗਾ, ਕੋਈ ਜ਼ਿਆਦਾ ਵੱਡਾ ਤਾਂ ਨਹੀਂ ਆਪਾਂ ਕਹਿ ਸਕਦੇ, ਤੇ ਚੰਗੀ ਸਮਾਈ ਦੇ ਵਿੱਚੋਂ ਆਇਆ ਹੋਇਆ ਹੈਗਾ।
ਠੀਕ ਹੈ, ਠੀਕ ਹੈ।
ਜਿਹੜੀ ਆਹ ਵੈੜ ਆ ਗਈ, ਇਹਦਾ 30 ਤੋਂ ਪਲੱਸ 32-33 ਕਿਲੋ ਦੁੱਧ ਦਿੱਤਾ ਹੋਇਆ ਜੀ, ਤੇ ਦੂਸਰਾ ਸੂਆ ਸੂ ਰਹੀ ਹੈ ਹਜੇ ਸੂਣ ਦੇ ਵਿੱਚ ਇਹਦੇ ਵੀ 10 ਦਿਨ ਬਾਕੀ ਨੇ ਜੀ।
ਠੀਕ ਹੈ, ਤੋਰ ਦਈਏ ਇਹਨੂੰ ਆਪਾਂ।
ਹਾਂਜੀ ਹਾਂ, ਤੋਰ ਦਾ ਰੇਟ 1.25 ਲੱਖ ਰੁਪਏ ਦੀ ਦੇ ਦਾਂਗੇ ਜੀ ਆਪਾਂ ਅੱਜ।
ਰੇਟ ਬਾਈ ਇਹਦਾ ਕੀ ਰਹਿਣਾ? ਠੀਕ ਹੈ, 1.25 ਲੱਖ ਦੀ ਦੋਸਤੋ, ਚੰਗਾ ਢਾਂਚਾ ਹੈ, ਤੁਰੂਗੀ ਤਾਂ ਤੁਹਾਨੂੰ ਹਵਾਨਾ ਦਿਸ ਜੂਗਾ।
ਵਜਨ ਵਜੂਦ ਹਾਈਟ ਵਗੈਰਾ ਬਹੁਤ ਚੰਗੀ ਹੈ ਜੀ।
1.25 ਲੱਖ ਰੁਪਏ 'ਚ ਇਹ ਵੈੜ ਮਿਲਣੀ ਹੈ। ਹਜੇ ਦਿਨ ਪਏ ਆ, ਹਵਾਨਾ ਢਿੱਲਾ ਦਿਸਦਾ ਹੋਣਾ, ਪਰ ਜਿਹੜਾ ਕੱਟ ਹਵਾਨੇ ਦੇ ਵਿੱਚ ਹੈਗਾ ਉਹ ਦੱਸਦਾ ਹੈ ਪੂਰਾ ਤਣਕੇ ਕਰਮ ਵਾਲੀ ਸੂਊਗੀ।
ਉੱਪਰੋਂ ਸਿੱਧੀ ਸੁੱਧੀ ਬਹੁਤ ਆ ਜੀ, ਕੰਪੈਕਟ ਲੇਵਾ ਰੱਖੂ ਜੀ, ਖੁੱਚਾਂ ਤੋਂ ਉੱਪਰ ਲੇਵਾ ਰੱਖੂ।
ਦੇਖੋ ਢਾਂਚਾ ਇਹਦਾ, ਸਟਰਕਚਰ ਬਹੁਤ ਸੋਹਣਾ ਦੋਸਤੋ ਗਾਂ ਦਾ, ਤੁਹਾਨੂੰ ਵੀ ਪਸੰਦ ਆਊ ਜਿਹੜਾ ਵੀ।
ਚੜਾਈ ਚੜੂਈ ਬਹੁਤ ਆ ਜੀ, ਚੰਗੀ ਆ ਉੱਪਰੋਂ ਜੀ ਵਜਨ ਦੀ।
ਸੈਕੰਡ ਲਾਸਟ ਤੁਹਾਨੂੰ ਇਹ ਗਾਂ ਦਿਖਾ ਰਹੇ ਆ, 8ਵੇਂ ਨੰਬਰ ਦੇ ਉੱਤੇ ਆ ਜਿਹੜੀ ਇਹ ਲਾਸਟ ਤੇ ਬਈ।
ਇਹਦੇ ਜੀ ਹਜੇ 20 ਦਿਨ ਬਾਕੀ ਪਏ ਨੇ, ਤੇ ਮੰਨ ਕੇ ਚਲੋ 35-36 ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ।
ਹਜੇ ਕੱਚੀ ਕੱਚੀ ਆ, ਤੇ ਹਾਈਟ ਵਗੈਰਾ ਦੀ ਬਹੁਤ ਉੱਚੀ ਆ ਜੀ। ਤੁਸੀਂ ਮੇਰਾ ਮੰਨ ਕੇ ਚਲੋ ਕੱਦ ਦੇ ਹਿਸਾਬ ਨਾਲ ਦਿਖਾ ਦਿਓ। ਤੇ ਇਹ ਅੱਜ ਕੱਚੀ ਦੇ ਹਿਸਾਬ ਨਾਲ ਜੀ 1,15,000 ਰੁਪਏ ਦੀ ਵੈੜ ਦੇ ਦਾਂਗੇ, ਤੇ ਤਿਆਰੀ ਤੇ ਆਪਾਂ ਦੇਖਾਂਗੇ ਮੌਕੇ ਤੇ।
ਇਹਦਾ ਰੇਟ ਕੀ ਰਹੂਗਾ? ਠੀਕ ਹੈ, ਸੋ ਸਹੀ ਹੈ। ਸੋ ਦੋਸਤੋ ਫਿਟਿੰਗ ਵਾਲਾ ਹਵਾਨਾ ਬਣਾਊਗੀ ਇਹ ਵੀ, ਹਾਈਟ ਫੁੱਲ ਆ, ਲੰਬਾਈ ਚੰਗੀ ਹੈ, ਚਮਕ ਇਹਦੀ ਵੀ ਸੋਹਣੀ ਹੈ।
ਅੱਜ ਕੱਚੀ ਤੇ 1,15,000 ਦੀ ਇਹ ਮਿਲ ਜੂਗੀ। ਸਰੀਰ ਦੇਖੋ ਕਰਮ ਵਾਲੀ ਦਾ।
ਜਾ ਪੁੱਤ।
ਲਿਆ ਬਾਈ ਮੋੜ।
ਬਹੁਤ ਵਜਨ ਵਜੂਦ ਦੀ, ਹਾਈਟ ਦੀ ਬਹੁਤ ਚੰਗੀ ਹੈ ਜੀ। ਖਰਾ 35 ਕਿਲੋ ਦੁੱਧ ਦੇ ਦੂ ਜੀ ਇਸ ਵਾਰ ਵੀ।
ਠੀਕ ਹੈ। ਉਹ ਦੇਖੋ ਢਾਂਚਾ ਇਹਦਾ।
ਆ ਜਾ ਪੁੱਤ।
ਇਹਦਾ ਰੇਟ 1,15,000 ਆ। 20 ਦਿਨਾਂ ਦੀ ਹਜੇ ਕੱਚੀ। ਇੱਕੋ ਜਗ੍ਹਾ ਤੋਂ ਦੋ ਗਾਵਾਂ ਜਿਹੜੀਆਂ ਇਹ ਬਾਈ ਦੱਸਦਾ ਆਈਆਂ ਸੀ। ਸੋ ਅੱਜ ਦੋਸਤੋ ਜਿਹੜੀ ਵੀਡੀਓ ਬਣਾਉਣੀ ਸੀ, ਇਹਦੇ 'ਚ 9 ਨਗ ਬਾਈ ਕੋਲ ਵਿਕਰੀ ਵਾਲੇ ਸੀਗੇ। ਤੁਸੀਂ ਆ ਕੇ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਤਸੱਲੀ ਕਰ ਸਕਦੇ ਹੋ। ਇੱਕ ਗੱਲ ਹੋਰ ਧਿਆਨ ਚ ਲੈ ਰਿਹਾ ਵੀ ਇਹਨਾਂ ਨੇ ਵੀ ਕੱਚਾ ਸ਼ੈੱਡ 2018 ਦੇ ਵਿੱਚ ਪਾਇਆ ਸੀ ਤੇ ਅੱਜ ਵੀ ਪੂਰਾ ਕਾਮਯਾਬ ਹੈ। ਜੇ ਕੋਈ ਵੀਰ ਇਦਾਂ ਦਾ ਬਣਾਉਣਾ ਚਾਹੁੰਦਾ ਤਾਂ ਸੋਚ ਸਕਦੇ ਹੋ, ਪਰ ਫਿਰ ਵੀ ਤੁਸੀਂ ਆਪਦੀ ਸਮਝ ਨਾਲ ਬਣਾ ਲਿਓ। ਪਰ ਬਾਈ ਦੱਸਦਾ ਵੀ 2018 ਤੋਂ ਲੈ ਕੇ ਅੱਜ 25 7 ਸਾਲ ਹੋ ਗਏ ਆ, ਕੋਈ ਦਿੱਕਤ ਨਹੀਂ ਆਈ ਇਹ ਕੱਚੇ ਸ਼ੈੱਡ ਦੀ। ਸਭ ਤੋਂ ਪਹਿਲਾਂ ਵਪਾਰੀ ਭਰਾਵਾਂ ਚੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਬਾਕੀ ਗਾਵਾਂ ਹਰ ਟਾਈਮ ਹੁੰਦੀਆਂ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਧੰਨ।